ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਪਾਣੀ ਤਾਰਤਾ ਤਾ ਬਈ ਇਹਦਾ ਖੇਤ ਦਾ, ਆਪਾਂ ਨੇ ਘੱਟ ਕਰਤਾ ਪਾਣੀ। ਦੇਖੋ। ਇੰਨਾ ਕੁ ਪਾਣੀ ਵਾ ਹੁਣ ਬਿਲਕੁਲ ਸਹੀ ਆ। ਵਿੱਚ ਨਹੀਂ ਪਹਿਲਾਂ ਡੱਕੇ ਡੁੱਬੇ ਵੇ ਤੇ, ਬਾਕੀ ਜਾਨ ਵੀ ਆ ਗਈ ਡੱਕਿਆਂ ਮਾ। ਉਹ ਦੇਖੋ ਵਿੱਚ ਨੂੰ ਖੜੇ ਹੋ ਗਏ ਡੱਕੇ ਹੁਣ। ਹਾਂ ਦੇਖੋ ਬਈ, ਸਾਰੇ ਡੱਕੇ ਹੁਣ ਜੇ ਕੋਈ ਡੁੱਬਿਆ ਵਾ ਵੀ ਤਾਂ ਨਾ, ਉਹ ਮਾ ਵੀ ਜਾਨ ਆ ਗਈ ਡੱਕੇ ਮਾ, ਖੜਾ ਹੋ ਗਿਆ ਉਹ ਵੀ ਹੁਣ। ਮਤਲਬ ਡੱਕਾ ਲਾਣੇ ਦੀ ਲੋੜ ਨਹੀਂ ਹੈ ਵਿੱਚ ਕਿਤੇ ਵੀ। ਆ ਉਰੇ ਲਾਤੇ ਆਪਾਂ ਨੇ, ਉਰੇ ਟਾਕੀ ਜੀ ਕਬਾੜ ਗੈਲ ਦਬ ਗਈ ਤੀ। ਪੂਰਾ ਆਪਾਂ ਨੇ ਪਨੀਰੀ ਆਪਾਂ ਬਹੁਤ ਛੱਡੀ ਵੀ ਆਪਾਂ ਨੇ ਨਰਮ, ਉੱਥੇ ਤੇ ਪੱਟ ਕੇ ਲਾਤੇ ਉਰੇ 10-20 ਡੱਕੇ ਜਿਹੜੇ ਲੱਗੇ ਆ। ਅੱਜ ਇੰਨੀ ਕੁ ਜਗ੍ਹਾ ਮਾ ਗੰਦਲ ਜੀ, ਇੰਨੀ ਕੁ ਜਗ੍ਹਾ ਮਾ ਹੀ ਲਾਏ ਆ ਇਹ। ਬਾਕੀ ਹਰਿਆਈ ਲੱਗੀ ਮਾਰਨ ਹੁਣ, ਇਹ 26 ਹੈ ਬਈ। ਹੁਣ ਇਹਦੇ ਵਿੱਚ ਆਪਾਂ ਮਾਲ ਪੱਤਾ ਬਸ ਧੱਕ ਦੇਣਾ ਆਪਾਂ ਨੇ। ਇਹਮਾ ਹਲੇ ਆਪਾਂ ਨੇ ਕੁਛ ਨਹੀਂ ਪਾਇਆ, ਨਾ ਪਾਇਆ ਸੁਪਰ, ਇਕੱਠਾ ਹੀ ਗੇਰ ਦੇਣਾ ਹੁਣ ਰਲਾ ਕੇ। ਤਾਂ ਆਪਾਂ ਨੇ ਡੌਲਾਂ ਪਰ ਸਪਰੇਅ ਵੀ ਕਰਨੀ ਹੈ। ਦੇਖਦੇ ਹਾਂ ਉੱਧਰ ਆਪਾਂ ਚੱਲਦੇ ਹਾਂ ਸਪਰੇਅ ਕਰਨ ਪਰਲੇ ਖੇਤਾਂ 'ਚ। ਸਪਰੇਅ ਮਾਰਨੇ ਦੀ ਹੋਈ ਵੀ ਆ ਡੌਲਾਂ ਪਰ, ਕਬਾੜ ਹੋ ਗਿਆ ਬਹੁਤ। ਬਾਕੀ ਤੀੜਾਂ ਜਿਹੜੀਆਂ ਅੰਦਰ ਵੜੀਆਂ ਵੀਆਂ ਉਹ ਕੱਢ ਦੂਗਾ ਫਿਰ ਨੌਕਰ। ਦੇਖਦੇ ਹਾਂ, ਵੈਸੇ ਰਾਉਂਡਅਪ ਦੀ ਸਲਾਹ ਹੈ ਨਹੀਂ ਵੀ ਰਾਉਂਡਅਪ ਨਾ ਮਾਰੀਏ, ਕਿਉਂ ਬੋਦੀ ਕਰਦੀ ਡੌਲਾਂ ਬਾਈ। ਮੇਰੀ ਸਲਾਹ ਹੈ ਵੀ ਉਹ ਦੂਈ ਮਾਰ ਦੇਣੇ ਗ੍ਰਾਮੋਸੋਨ ਜੀ, ਗੈਲ ਦੀ ਗੈਲ ਫੂਕ ਦੇਣਾ ਉਹਨੇ, ਕਿਉਂ ਮਿੱਟੀ ਉਹ ਧਰਤੀ ਛੋਟੀ ਹੈ ਬਾਈ, ਫਿਰ ਡੌਲ ਬੋਦੀ ਹੋ ਜਾਂਦੀ, ਟੁੱਟਦੀ ਬਹੁਤ ਹੈ ਡੌਲ, ਕੁਛ ਗੰਡੋਏ ਬਹੁਤ ਪੈਂਦੇ ਉੱਧਰ। ਪੌਦ ਵਾਲੀ ਦੇਖ ਲਓ ਬਾਕੀ ਟਾਕੀ, ਪਤਾ ਵੀ ਨਹੀਂ ਲੱਗਦਾ ਵੀ ਇਹ 'ਚ ਪਨੀਰੀ ਤੀ। ਦੇਖ ਲਓ, ਜਮਾ ਨਹੀਂ ਪਤਾ ਲੱਗਦਾ ਵੀ ਪਨੀਰੀ ਤੀ ਕਿਆ ਤਾ ਇਹ 'ਚ। ਐਂ ਲੱਗਦਾ ਵੀ ਜਣੋ ਖਾਲੀ ਉਹ ਤਾ।
ਬਾਕੀ ਚਰੀ 'ਚ ਕੱਖ ਬਹੁਤ ਹੈ, ਸੌਖਾ ਜੰਮਿਆ ਵਾ। ਚਰੀ ਆਪਾਂ ਖਿਲਾਉਂਗੇ ਬਾਅਦ 'ਚ, ਹੁਣ ਪਹਿਲਾਂ ਆਪਾਂ ਨੇ ਬਾਜਰੇ 'ਚ ਵਾਢਾ ਲਾਇਆ ਵਾ। ਬਾਜਰਾ ਫਿਰ ਪੱਕੜ ਜ਼ਿਆਦਾ ਹੋ ਜਾਊਗਾ ਨਹੀਂ। ਮੈਂ ਪਹਿਲਾਂ ਬਾਜਰੇ ਦੀ ਵਾਢ ਖਿਲਾਨੇ ਇੱਕ। ਲਾਈਟ ਤਾਂ ਨਹੀਂ ਆਇਆ? ਲਾਈਟ
ਆਇਆ ਸੀ 5-10 ਮਿੰਟ।
ਇਸ 'ਚ ਕਦ ਆਇਆ ਤਾ? ਕੈ ਵਜੇ?
ਹਾਂ, 3 ਕੁ ਵਜੇ ਕਰੀਬ।
3 ਵਜੇ? 4 ਵਜੇ ਆਣੀ ਮਾ ਅੱਜ ਮੇਰੇ ਖਿਆਲ ਦੇ, ਹੈ ਨੀ? 4 ਹੀ ਨਹੀਂ ਆਊਗਾ ਇਸਮਾ? 4 ਵਜੇ ਹੀ ਆਊਗਾ ਇਸਮਾ?
4 ਵਜੇ।
ਪਾਣੀ ਤਾਂ ਹੁਣ ਖੜਿਆ, ਉਹ ਇਸ ਕਿੱਲੇ ਵਿੱਚ ਵੀ ਹੈ, 5 ਕਨਾਲ ਵਿੱਚ ਵੀ ਹੋਊਗਾ, ਹੈਂ?
ਹਾਂ, ਫਿਰ ਵੀ ਦੇਵਾਂਗੇ ਪਾਣੀ।
ਪਾ ਦੀ, ਹਾਂ।
ਤੇਰੀ ਵੀ ਅੱਛਾ।
ਨਾ। ਗੰਨੇ ਵਾਲੇ ਖੇਤ 'ਚ ਲੱਗੂਗੇ ਡੱਕੇ ਬਾਈ, ਜਿੱਥੇ ਜਿੱਥੇ ਢੇਰੀਆਂ ਜਿਹੀਆਂ ਪਈਆਂ, ਕਬਾੜ ਇਕੱਠਾ ਹੋਇਆ ਵਾ ਨਾ, ਉੱਥੇ ਡੱਕੇ ਦੱਬ ਲਏ ਕਬਾੜ ਨੇ। ਮੈਂ ਦੇਖ ਕੇ ਲਾ ਦੇ ਇਹਨੂੰ, ਕਬਾੜ ਜੇ ਨੂੰ ਇਕੱਠਾ ਕਰਕੇ ਵਿੱਚੇ ਦੱਬ ਦੇ ਗਾਰੇ ਜੇ ਮਾ, ਨਹੀਂ ਫਿਰ ਬਰਾਨ ਕਰੂਗਾ ਇਹ। ਤਾਂ ਇਹਦੇ ਮੈਂ ਲਾ ਰਿਹਾ ਵਿੱਚ। ਟਾਕੀਆਂ ਜਿਹੀਆਂ ਮੈਂ ਹੀ ਲੱਗਣੀ ਜ਼ਿਆਦਾਤਰ ਤਾਂ। ਵੈਸੇ ਤਾਂ ਜਿੱਥੇ ਜਿੱਥੇ ਕਬਾੜ ਇਕੱਠਾ ਹੋਇਆ ਵਾ, ਉੱਥੇ ਉੱਥੇ ਲੱਗਣੀ ਹੈ, ਬਾਕੀ ਤਾਂ ਠੀਕ ਹੈ, ਕੋਈ ਕਿਤੇ ਟਾਕੀ ਨਹੀਂ ਦਿਖਦੀ ਹੈਗੀ। ਬਾਕੀ ਲਾਈਟ ਆ ਗਈ, ਮੋਟਰ ਕਰਤੀ ਆਪਾਂ ਨੇ ਚੱਲਦੀ। ਆਹ ਕਿੱਲਾ ਇੱਕ ਉਹ ਥੱਲੇ 5 ਕਨਾਲ, ਪਾਣੀ ਬਹੁਤ ਪੀਂਦੀ ਬਾਈ ਇਹ। ਮੈਂ ਡੱਕ ਕੱਢ ਕੇ ਰੱਖੀ ਸੀ ਤੀ ਹੁਣ। ਕੱਲ੍ਹ ਫੁੱਲ ਭਰੇ ਦੇ ਰਾਤ, ਤਾਂ ਅੱਜ ਖੜਿਆ ਪਾਣੀ ਭਰਿਆ ਵਾ ਫੁੱਲ ਕਰਕੇ, ਕੁਛ ਮੀਂਹ ਮੂੰਹ ਜਿਹਾ ਪਈ ਗਿਆ। ਬਾ ਹੁਣ ਫੇਰ ਚਲਾ ਤਿਆ, ਖਾਲੀ ਤਾਂ ਨਹੀਂ ਹੋਇਆ ਹਲੇ ਜਣੀ, ਖੜਿਆ ਪਾਣੀ ਤਾਂ। ਮੈਂ ਚਲਾ ਦੇ ਮੈਂ ਘੰਟਾ ਘੰਟਾ, 2-2 ਘੰਟੇ ਚੱਲਿਆ ਵਾ, ਐਨ ਫੁੱਲ ਭਰ ਜਾਣੇ ਬਾਈ ਡੋਲਾਂ ਤੱਕ ਐਨ ਇਹ। ਪਾਣੀ ਉਹ ਬਹੁਤ ਪੀਂਦਾ, 1.5 ਕਿੱਲਾ, ਪਤਾ ਨਹੀਂ ਕਿਆ ਚੱਕਰ ਹੈ ਬਾਈ। ਹਰ ਸਾਲ ਇਹ ਉਹੀ 1.5 ਕਿੱਲਾ ਲਹੂ ਪੀਵਾ ਜ਼ਿਆਦਾ। ਪਾਣੀ ਪਾ ਦੇ ਹੈ ਨਹੀਂ, ਪਾਣੀ ਪਾ ਦੇ ਹੈ ਨਹੀਂ। ਬਾਕੀ ਧੁੱਪ ਬਹੁਤ ਕੜਾਕੇ ਦੀ ਨਿਕਲੀ ਵੀ ਅੱਜ। ਧੁੱਪਾਂ ਨੇ ਤਾਂ ਚੰਗੇ ਡੇ ਕੱਢਤੇ। ਪਾਣੀ ਤਾਂ ਪਰਾਂ ਵੀ ਜਾ ਰਿਹਾ ਹੋਣਾ, ਯੂ ਲੱਗਿਆ ਵਾ। ਚੱਲ ਜਾਣ ਦੇ ਉੱਧਰ ਵੀ। ਆ ਯੂ ਲੱਗਿਆ ਵਾ ਬਾਈ, ਯੂ ਲਾ ਕੇ ਉਹ ਜਿੱਧਰ ਕੱਲ੍ਹ ਖਾਦ ਗੇਰਿਆ ਆਪਾਂ ਨੇ, ਉੱਧਰ ਜਾਂਦਾ ਯੂ ਲਾਏ ਤੇ।
ਲਓ ਜੀ, ਸਪਰੇਅ ਕਰਤੀ ਆਪਾਂ ਨੇ ਡੌਲਾਂ ਦਾ। ਉਰਾਂ ਦਾ ਕੰਮ ਡੌਲਾਂ ਦਾ ਹੋ ਗਿਆ ਆਪਣਾ ਫਾਈਨਲ। ਬਾਕੀ ਜਿਹੜੀ ਵਿੱਚ ਕੋਈ ਜਿੱਥੇ ਨੂੰ ਦੁੱਬੜਾ ਏ, ਉਹਦੀਆਂ ਤੇੜਾਂ ਗਈਆਂ ਵੀਆਂ, ਜਿਸ ਤਰ੍ਹਾਂ ਅੰਦਰ ਨੂੰ ਇਹ ਖਿੱਚ ਹੋਊਗੀਆਂ। ਬਾਕੀ ਗ੍ਰਾਮੋਸੋਨ ਕਰਤੀ ਆਪਾਂ ਨੇ ਬਈ, ਜਿਹੜੀ ਰਾਉਂਡਅਪ ਹੈ ਉਹ ਤਾਂ ਡੌਲਾਂ ਬੋਦੀਆਂ ਕਰਦੀ ਹੈ, ਡੌਲਾਂ ਫਿਰ ਟੁੱਟਦੀਆਂ ਬਹੁਤ ਆ। ਇੱਕ ਪਹਿਲਾਂ ਹੀ ਗੰਡੋਆ ਬਹੁਤ ਆ ਉਰੇ, ਇਸ ਕਰਕੇ ਗ੍ਰਾਮੋਸੋਨ ਏ ਮਾਰਤੀ ਆਪਾਂ ਨੇ ਹਲੇ। ਬਾਕੀ ਅੱਡਾ ਹੁਣ ਇਹਤੇ ਬਾਅਦ ਲੋੜ ਵੀ ਨਹੀਂ ਪੈਣੀ ਬਹੁਤੀ, ਜੇ ਲੋੜ ਪਈ ਇੱਕ ਵਾਰ ਫੇਰ ਮਾਰ ਦੂੰਗੇ, ਜੰਮੂਗਾ। ਬਾਕੀ ਨਵੇਂ ਸਿਰੇ ਉਹਦੇ ਪਰ ਲੋੜ ਪੈਣੀ ਹੈ ਫਿਰ। ਬਾਕੀ ਦੇਖੋ ਜੀਰੀ, ਇਹ ਵਾਲਾ ਕਿੱਲਾ ਏ ਜਿਹੜਾ ਉਦਣ ਆਪਾਂ ਰੇਹ ਗੇਰ ਰਹੇ ਤੇ ਮੈਂ ਤੁਹਾਨੂੰ ਕਹਿ ਰਿਹਾ ਤਾ ਵੀ ਇੱਕ ਇਮਾ ਆਪਾਂ ਕੱਲ੍ਹ ਗੇਰ ਗਏ ਤੇ। ਦੇਖੋ ਕਿੰਨਾ ਕੁ ਫਰਕ ਪਿਆ ਵੀ ਕਿੰਨਾ ਕੁ ਨਹੀਂ। ਅੱਜ ਚੌਥਾ ਦਿਨ ਹੈ ਇਮਾ ਯੂਰੀਆ ਗੇਰੇ ਨੂੰ, ਇਮਾ ਚੌਥਾ ਦਿਨ ਹੈ, ਇਮਾ ਤੀਆ ਦਿਨ ਹੈ, ਪਰਸੋਂ ਗੇਰਿਆ ਤਾ ਇਮਾ। ਬਾਕੀ ਇੱਕ ਕਿੱਲਾ ਰਹਿ ਗਿਆ ਤਾਂ ਉਹ ਆਪਾਂ ਕੱਲ੍ਹ ਗੇਰ ਗਏ ਤੇ। ਦੇਖਦੇ ਹਾਂ ਬਾਕੀ ਹੁਣ ਵੀ ਕਈ ਦਿਨ ਬਾਅਦ ਦੁਬਾਰਾ ਪਾਨੇ ਆਪਾਂ ਅਗਲੀ ਕਿਸ਼ਤ। ਅਗਲੀ ਕਿਸ਼ਤ 'ਚ ਆਪਾਂ ਦੇਖਦੇ ਹਾਂ ਜਾਂ ਤਾਂ ਜਿੰਕ ਪਾਉਂਗੇ, ਜਿੰਕ ਵੀ ਰਹਿੰਦੀ ਹਲੇ ਪਾਣੇ ਨੂੰ। ਬਾਕੀ ਇੱਕ ਦੋ ਸਮਾਨ ਹੋਰ ਪਾਣਾ। ਬਾਕੀ ਹੁਣ ਆਪਾਂ ਨੇ ਪਾ ਦੇਣੀ, ਉਹ ਵੀ ਗੱਲ ਲੱਗਦੀ ਬਾਈ, ਹੁਣ ਮੀਂਹ ਮੂੰਹ ਪਿਆ ਵਾ, ਪਾਣੀ ਪੂਣੀ ਖੜਿਆ ਏ। ਬਾਕੀ ਫਿਰ ਪਾਣੀ ਵੀ ਨਹੀਂ ਹੁੰਦਾ, ਨਹੀਂ ਪਾਣੀ ਦੀ ਬੜੀ ਸਮੱਸਿਆ ਹੋ ਜਾਂਦੀ। ਜਾਣੀ ਇੱਕ ਇੱਕ ਦੋ ਦੋ ਕਿੱਲਾ ਕਰਕੇ ਹੌਲੀ ਹੌਲੀ ਪਾਈ ਜਾਣੀ, ਜ਼ਿਆਦਾ ਗੈਪ ਨਹੀਂ ਪਾਣਾ ਆਪਾਂ ਨੇ। ਹੁਣ ਪਰਾਂ ਰਹਿ ਗਏ ਜਿਹੜੀ 26 ਲੱਗੀ ਆਪਾਂ ਨੇ, 26 ਚ ਪਾ ਕੇ ਇੰਨੇ ਨੂੰ ਉਰਾਂ ਹੋਏ ਜਾਣਾ, ਫਿਰ ਦੁਬਾਰਾ ਗੇੜਾ ਦੇ ਦੇਣਾ ਆਪਾਂ ਨੇ ਉਰਾਂ ਇੰਨੇ ਨੂੰ ਦੁਬਾਰਾ। ਪਾਣੀ ਹੈ ਨਹੀਂ, ਪਾਣੀ ਦੀ ਥਿਆ ਲੱਗੀ ਵੀ ਬਹੁਤ। ਚੱਲਦੇ ਹੁਣ ਆਪਾਂ ਘਰ ਨੂੰ, ਘਰ ਜਾ ਕੇ ਪੀਨੇ ਪਾਣੀ ਠੰਡਾ ਜਿਹਾ। ਲਾਈਟ ਵੀ ਨਹੀਂ ਹੈ, ਨਹੀਂ ਬੋਰੇ ਚਲਾ ਲੈਂਦੇ। ਬਾਕੀ ਦੱਸਿਓ ਕਮੈਂਟ ਕਰਕੇ ਵੀ ਕਿੰਨਾ ਕੁ ਫਰਕ ਪਿਆ ਜੀਰੀ ਮਾ ਉਦਣ ਤੇ। ਵੈਸੇ ਕਾਫੀ ਫਰਕ ਪੈ ਗਿਆ। ਉਦਣ ਤਾਂ ਕੱਲਾ ਕੱਲਾ ਮੇੜਾ ਦਿਖਦਾ ਤਾ, ਗੈਪ ਬਹੁਤ ਤਾ। ਹੁਣ ਬਸ ਉਰੇ ਨੂੰ ਆ ਥੋੜ੍ਹੀ ਜਿਹੀ, ਉਦਣ ਤਾਂ ਇਹ ਢੱਕੀ ਮਾ ਵੀ ਬਹੁਤ ਗੈਪ ਤਾ, ਹੁਣ ਤਾਂ ਬਹੁਤ ਘਟ ਗਿਆ ਇਹਦੇ 'ਚ। ਕੁਛ ਸੂਰਜ ਕਰਕੇ ਉਰੇ ਥੋੜ੍ਹਾ ਜਿਹਾ ਸੂਰਜ ਦੀ ਉਹ ਪੈਂਦੀ ਹੈ ਨਾ, ਵੈਸੇ ਤਾਂ ਢਲ ਗਿਆ ਸੂਰਜ ਵੀ।
ਚਲੋ ਬਾਕੀ ਦੇਖਦੇ ਆਂ, ਕਈ ਦਿਨ ਬਾਅਦ ਦਿੰਨੇ ਗੇੜਾ ਉਰਾਂ ਫੇਰ ਦੁਬਾਰਾ ਆਪਾਂ ਖਾਦ ਦਾ। ਚਲੋ ਘਰ ਨੂੰ ਚੱਲਦੇ ਹਾਂ ਹੁਣ ਬਾਈ, ਪਾਣੀ ਦੀ ਬਹੁਤ ਥਿਆ ਲੱਗੀ ਵੀ ਹੈ। ਸਮਾਨ ਆਪਣਾ ਪੰਪ ਹੈ, ਪੀਪੀ ਹੈ, ਦਵਾਈ ਵਾਲਾ ਡੱਬਾ, ਬਾਕੀ ਓਕੇ ਹੈ ਕੰਮ। ਚਲੋ ਜੀ, ਮਿਲਦੇ ਹਾਂ ਹੁਣ ਆਪਾਂ ਪਰਲੇ ਖੇਤਾਂ 'ਚ ਜਾ ਕੇ। ਲਓ ਜੀ, ਆ ਗਏ ਆਪਾਂ ਇੱਧਰ ਘਰਾਂ ਵਾਲੇ ਖੇਤਾਂ 'ਚ। ਸ਼ੰਭੂ ਨੇ ਲੱਦ ਲਿਆ ਬਾਜਰਾ, ਤਿੰਨ ਵਾਰ ਵੱਢਿਆ। ਲਾਈਟ ਚੱਲ ਰਹੀ ਹੈ, ਉਸੀ ਕਿੱਲੇ 'ਚ ਚੱਲ ਰਿਹਾ ਹੈ। ਅੱਛਾ, 5 ਕਨਾਲ ਮਤਲਬ ਉਹ ਵੀ ਪਾ ਦੋ ਘੰਟਾ ਖੰਡ।
ਰਾਤ ਨੂੰ ਚਲਾ। ਰਾਤ ਨੂੰ।
ਰਾਤ ਨੂੰ।
8 ਵਜੇ।
ਉਹ ਤਾਂ ਭਰ ਗਿਆ ਪੂਰਾ ਕਿੱਲਾ।
ਚੱਲਣ ਦੇ।
ਪੈ ਗਿਆ ਫਰਕ ਨਹੀਂ?
ਇੱਕ ਇੱਕ ਹੋਰ ਵੇਲ ਦੇ।
ਹੈਂ?
ਇੱਕ ਇੱਕ ਹੋਰ ਵੇਲ ਦੇ।
ਪਹਿਲਾਂ 26 ਮੈਂ ਗੇਰਾਂ ਇਸ ਮਾ, ਤਾਂ ਹੋ ਗਈ ਰਹਿ ਗਈ, ਉਹ ਕਰ ਗਈ ਕੰਨ ਖੜੇ। ਵਿੱਚ ਰਲਾ ਦੇਣਾ ਸੁਪਰ ਸਾਪਰ ਕੇ ਵਿੱਚ, ਪਰਲੀ ਮਾ ਤਾਂ ਗਿਰਿਆ ਵਾ ਸੁਪਰ, ਵੀ ਰਹੀ ਹੈ ਨਾ। ਲਓ ਜੀ, ਦੇਖੋ, ਡੱਕਾ ਡੱਕ ਭਰਤਿਆ ਕਿੱਲਾ ਆਹ, ਪਰ ਸਵੇਰੇ ਖਾਲੀ ਮਿਲੂਗਾ ਉਹ। ਹਾਂ। ਹਾਂ। ਇਵਾਂ ਗੇਰਿਆ ਤਾਂ ਆਪਾਂ ਨੇ ਰੇ ਪਰਸੋਂ ਨੀ? ਹੈਂ? ਹਾਂ, ਪਰਸੋਂ। ਖਾਸਾ ਫਰਕ ਪੈ ਗਿਆ। ਉਦੋਂ ਤਾਂ ਪੀਲਾ ਪੀਲਾ ਹੋ ਰਿਹਾ ਤਾ ਬਹੁਤ, ਹੈ ਨੀ? ਤਾਂ ਹੋ ਗਿਆ ਰੰਗ ਕਾਲਾ ਕਾਲਾ। ਉੱਪਰੋਂ ਥਲੀ ਜੀ ਗੇਰਨਾ ਪੈਣਾ ਨਾ ਸਮਾਨ, ਜਿਸ ਤਰ੍ਹਾਂ ਪਿਛਲੇ ਸਾਲ ਪਾਇਆ ਹੁੰਦਾ ਵਾ, ਪਿਛਲੇ ਸਾਲ ਵੀ ਨਹੀਂ ਚੱਲ ਰਹੀ ਸਮਾਂ। ਪਿਛਲੇ ਸਾਲ ਫਿਰ ਆਪਾਂ ਨੇ ਲੇਟ ਪਾਈ ਤੀ ਉਹ ਦਵਾਈ ਜੀ, ਫੇਰ ਚੱਲੀ ਤੀ, ਪਰ ਹੋ ਗਈ ਤੀ ਠੀਕ, ਪਰ ਜੀਰੀ ਵਧੀਆ ਨਿਕਲ ਆਈ ਤੀ। ਇਸ ਤਰ੍ਹਾਂ ਉਹ ਕਬਾੜ ਦੇਖ, ਉੱਧਰ ਮਾਰਨੀ ਪੈਣੀ ਸਪਰੇਅ ਹੁਣ। ਕੱਲ੍ਹ ਨੂੰ, ਕੁੱਲ ਨੂੰ ਦੇਖਦੇ ਆਂ, ਉਰਾਂ ਮਾਰਦੇ ਝੁੱਟੀ। ਹੈਂ ਸ਼ੰਭੂ, ਮੈਂ ਖੋਲ ਦੇਣਾ 5 ਕਨਾਲ ਵਾ ਉਹ। ਹੈਂ?
सवेरे आप पानी सेवा देखा था, आज देख लो पानी नहीं है।
ਆਹੋ, ਇਸੀ ਮੈਂ ਖੋਲਦੇ, ਅਸੀਂ ਤਾਂ ਕਹਿ ਰਹੇ ਹਾਂ। ਜਦੀ ਰੱਜਾ ਗਾ ਉਹ। ਇਹ ਦੇਖੋ ਬਈ, ਖਾਲੀ ਹੋ ਗਈ ਪੰਜ ਕਨਾਲ।
हाँ।
ਸਵੇਰੋਂ ਭਰੀ ਖੜੀ ਤੀ।
ਹੋਰ?
ਛਪ ਛਪਾ ਜਿਹਾ ਪਾਣੀ ਰਹਿ ਗਿਆ ਬਈ। ਇਸੀ ਮੈਂ ਖੋਲ ਦੇ। ਇਹ ਤਾਂ ਭਰ ਗਿਆ ਕਿੱਲਾ ਪੂਰਾ।
हाँ।
ਹੋਰ ਤਾਂ ਰੰਗ ਵੀ ਹੋ ਗਿਆ ਮੈਂ ਠੀਕ ਨਹੀਂ? ਹੋ ਗਿਆ ਰੰਗ ਠੀਕ। ਪਰਸੋਂ ਗੇਰਿਆ ਤਾ ਨਾ ਇਸ ਮਾ?
परसों।
ਹਾਂ, ਪਰਸੋਂ ਹੀ ਗੇਰਿਆ ਤਾ। ਬਹੁਤ ਫਰਕ ਪੈ ਗਿਆ, ਉਦਣ ਤੋਂ ਬਹੁਤ ਪੀਲਾ ਪੀਲਾ ਹੋਇਆ ਤਾ ਪੱਤਾ ਨਹੀਂ। ਹੋ ਜਾਣੀ 2 ਦਿਨ ਮੈਂ ਠੀਕ। ਬਾਕੀ ਬੀਜ ਦਾ ਵੀ ਫਰਕ ਹੁੰਦਾ, ਬਾਜਾ ਬੀਜ ਲੱਕਣ ਜੀ ਪਰ ਰਹਿੰਦਾ ਕੁਛ। ਬਾਕੀ ਫਿਰ ਬੀਜ ਇਸ ਕਿੱਲੇ ਮਾ ਵੀ ਉਹੀ ਹੈ, ਯੋ 1.5 ਕਿੱਲਾ ਇੱਕੇ ਬੀਜ ਕਾ, ਸਵਾ ਵਾਲਿਆਂ ਕਾ ਬੀਜ ਹੈ ਇਸ ਮਾ। ਯੋ ਬੀਜ ਹੈ ਬਈ ਸਵਾ ਵਾਲਿਆਂ ਕਾ, 7299। ਇਸ ਕਿੱਲੇ ਮਾ ਹੈ ਟਾਟਾ ਵਾਲਿਆਂ ਕਾ 8222। ਬਾਕੀ ਉਹ ਪਰਲੇ ਪਾਸੇ 2 ਕਿੱਲੇ ਆ ਆਪਣੇ ਪਾਸ ਕੇ, ਕਿਆ, ਹਾਂ, ਸ੍ਰੀ ਸੁਮੋ, ਸ੍ਰੀ ਸੁਮੋ। ਇੱਧਰ ਹੀ ਨੂੰ ਆ ਜਾ, ਦਵਾਂਗੇ। ਹੈਂ? ਪੈਰ ਤਿਸਲਾ ਗਾ। ਦੇਖੋ ਕਬਾੜ ਕਿੰਨਾ, ਦੇਖਿਓ ਬਈ ਕੱਢ ਕੇ ਰੱਖਿਆ ਵਾ। ਔਰ ਹਲੀ ਵੀ ਖੇਤ ਮਾ ਵੀ ਬਹੁਤ ਆ ਪੜਿਆ ਛਿੱਦਾ ਛਿੱਦਾ ਆ। ਬਾਕੀ ਜਹਾਂ ਜਹਾਂ ਪੜਿਆ ਤਾ ਮਖਾਂ ਵਹੀਂ ਵਹੀਂ ਦੱਬ ਕੇ ਡੱਕੇ ਲਾ ਦੇ, ਨਹੀਂ ਫੇਰ ਬਰਾਨ ਕਰਾਗਾ ਮਖਾਂ ਯੋ। ਨਹੀਂ ਵਿੱਚੇ ਗਲ ਜਾਣਾ ਤਾ ਯੋ, ਰੇਹ ਲੱਗਦਾ, ਮਜਬੂਰੀ ਮੈਂ ਕੱਢਣਾ ਪੜਿਆ ਬਸ। ਇੱਕ ਇਕੱਠਾ ਹੋ ਗਿਆ ਨਾ ਇੱਕ ਸਾਈਡ ਮਾ ਹਵਾ ਗੈਲ। ਜੇ ਬਾਅਦ ਮਾ ਹਵਾ ਚਲਾ ਨਾ ਬਈ ਮੀਂਹ ਗੈਲ, ਬਈ ਇੱਕ ਸਾਈਡ ਮਾ ਇਕੱਠਾ ਕਰ ਦੇ ਇਸ ਨੂੰ ਸਾਰੇ ਨੂੰ, ਇਸ ਤਰ੍ਹਾਂ ਬਰਾਨ ਕਰਾ ਫਿਰ ਯੋ। ਬਾਕੀ ਉਹ ਇਹ ਲਾਏ ਤੇ ਥੈਲੇ ਭਰ ਕੇ ਆਪਾਂ ਨੇ ਉਰਾ, ਵਧੀਆ ਰਹਿ ਗਿਆ, ਨਹੀਂ ਰੁਕਾ ਕੋਈ ਨਹੀਂ ਤੇਰਾ ਡੋਲ। ਹੈਂ?
ਕੱਲ੍ਹ ਨੂੰ ਆਪਾਂ ਮਾਰੂੰਗੇ ਇੱਧਰ ਇਨ ਡੋਲਾਂ ਪਾ ਸਪਰੇ ਬਾਈ। ਪਰਾਂ ਨਬੇੜਿਆ ਜੀ ਆਪਾਂ। ਇਹ ਇੱਧਰ ਕਾ ਨੰਬਰ ਹੈ। ਇੱਧਰ ਇਨ ਪਾ ਤਾਂ ਉਹੀ ਮਾਰ ਦੇਂਗੇ ਰਾਉਂਡ ਪੇ। ਕਿਉਂ ਡੱਕਰਿਆਂ ਨੇ ਤਾਂ ਪੱਕੀ ਡੋਲਾਂ ਹੈ ਨੀ। ਇਨਮਾ ਇੰਨਾ ਕਬਾੜ ਨਹੀਂ ਨਾ ਹੈ, ਪਰਾਂ ਤਾਂ ਕਬਾੜ ਜ਼ਿਆਦਾ ਚੜ੍ਹ ਗਿਆ ਤਾ ਯਾਰ। ਇਸ ਤਰ੍ਹਾਂ ਇਹ ਉਰਾ ਸਾਰਾ ਸਾਫ਼ ਹੋ ਜਾਏਗਾ ਫਿਰ। ਹਾਂ। ਬਾਕੀ ਇੱਧਰ ਇਹ 2 ਕਿੱਲੇ ਰਹਿ ਗਏ ਗੇਰਨੇ ਨੂੰ ਆਪਣੇ ਪਾ। ਇਸ ਮਾ ਗੇਰਤਾ ਤਾਂ ਆਪਾਂ ਨੇ ਅੱਧੇ ਕਿੱਲੇ ਮਾ। ਬਾਕੀ ਇਨਮਾ ਗੇਰਤਾ ਤਾਂ ਸਵਾ ਵਾਲੇ ਮਾ ਵੀ ਗੇਰ ਲਿਆ। ਯੋ ਰਹਿ ਗਿਆ ਕਿੱਲਾ ਤਲਲਾ, ਕਿੱਲਾ ਉਹ ਰਹਿ ਗਿਆ ਪਰਲਾ। ਇਹ ਮਾ ਖੱਡ ਖੁੱਡ ਦੇਖ ਲੈ ਕੋਈ ਯਾਰ, ਪਰਾਂ ਨੂੰ ਚਲਾ ਜਾ। ਕਦੀ ਖੱਡ ਖੁੱਡ ਹੋਇਆ ਕੋਈ। ਛੋਟੀ ਮੋਟੀ ਨਾ ਖੱਡ ਪੈ ਜਾ, ਪਤਾ ਨਹੀਂ ਲੱਗਦਾ। ਦੇਖ ਜਦ ਜੀਰੀ ਲਾਈ ਆਪਾਂ ਨੇ ਇਸ ਡੋਲ ਪਾ, ਇੱਕ ਦਾਣਾ ਡੱਕਾ ਵੀ ਕਬਾੜ ਕਾ ਨਹੀਂ ਦਾ ਹੈ, ਹੈ ਨੀ? ਔਰ ਬਾਅਦ ਮਾ ਦੇਖ ਲੈ, ਜੀਰੀ ਲਾਈ ਆਪਾਂ ਨੇ ਡੱਕਾ, ਅਰੇ ਉਹ ਜੰਮਿਆ ਦੇਖ ਲੈ, ਜੰਮ ਗਾ ਦੇਖ ਲੈ ਕਿੱਡਾ ਕਿੱਡਾ ਹੋ ਗਿਆ ਹੈਂ? ਕਿਉਂ? ਯੋ ਬੀਜ ਹੈ ਬਾਈ ਸ੍ਰੀ ਸੁਮੋ। ਸ੍ਰੀ ਸੁਮੋ, ਸ੍ਰੀ ਸੁਮੋ ਹੋਇਆ, ਇੱਕ ਯੋ ਆਪਣਾ ਟਾਟਾ ਵਾਲਿਆਂ ਕਾ ਹੋਇਆ ਬਈ, ਯੋ 8222। ਸੇਮ ਇੱਕੋ ਚੀਜ਼ ਆ ਯੋ ਵੈਸੇ। ਦਾਣਾ ਦੋਨਾਂ ਕਾ ਸੇਮ ਆ, ਮੋਟਾ, ਇੱਕੋ ਜਿਹਾ ਦਾਣਾ। ਦਾਣਾ ਦੇਖ ਕੇ ਆਪਾਂ ਪਛਾਣ ਨਹੀਂ ਸਕਣੇ ਕਿ ਵੀ ਉਹ ਟਾਟਾ ਕਾ ਕਿ 8222 ਕਾ ਨਾ, ਉਸਕਾ ਸ੍ਰੀ ਸੁਮੋ ਕਾ। ਵੈਸੇ ਬਤਾਵਾਂ ਵੀ ਇਨਕਾ ਆਪਸ ਮੇਂ ਟਾਈ ਅਪ ਹੈ ਦੋਨੋਂ ਕੰਪਨੀਆਂ ਕਾ ਵੀ, ਬੀਜ ਇੱਕੋ ਹੈ ਯੋ, ਕੋਈ ਫਰਕ ਨਹੀਂ ਹੈ ਐਡਾ। ਯੋ ਕਿਆ ਥਾ ਨਹਿਰ ਉਕਰਿਆ ਵਾ? ਯੋ ਕਬਾੜ ਜਾ ਕਿਆ ਕਬਾੜ? ਯੋ ਕਿੰਨਾ ਉਕਰਿਆ? ਉਰੇ ਤੇ, ਹੈਂ? ਉਹ ਉੱਥੇ ਤੇ ਉਕਰਿਆ ਵਾ। ਕਸੀ ਗੈਲ ਡੋਲ ਕੇ ਉੱਪਰ ਤੇ। ਸੈੱਟ, ਅੱਛਾ, ਸਕੋਰਾਂ ਕਰ ਦਿਆ ਛਾਲ, ਠੀਕ, ਠੀਕ, very good, very good, very good. ਤੈਂ ਕਰਿਆ ਤਾ ਯੋ ਸ਼ੰਭੂ ਨੇ? ਇਸ ਅੱਧੇ ਕਿੱਲੇ ਮਾ ਕਰਨਾ ਤਾ।
यो है भाई श्री सुमो। इसमें रे रह गया बस श्री सुमो में गेरने नू उरा अपने पा। ਦੇਖਦੇ ਹਾਂ ਸਵੇਰ ਨੂੰ, ਲਾ ਦੂੰਗੇ ਝੁੱਟੀ। ਬੋਲੇ ਡੌਲ ਕੇ ਉੱਪਰ ਨੂੰ ਪਾਣੀ ਟੱਪ ਲਿਆ ਸੀ, ਦੇਖ ਲੈ, ਡੌਲ ਕੋਈ ਨਹੀਂ ਟੁੱਟੀ, ਪਰ ਉਰਾਂ ਕੀ ਮਿੱਟੀ ਇਹੀ ਜੀ ਹੈ ਨਾ ਬਾਈ, ਚਾਹੇ ਚੇਪਾ ਲਾਇਆ ਵਾ ਆਪਾਂ ਨੇ ਡੌਲ ਕੇ ਉੱਪਰ, ਇੱਕ ਵਾਰ ਸੁੱਕਣੀ ਚਾਹੀਦੀ ਡੌਲ, ਉਸਕੇ ਬਾਅਦ ਯਾ ਡੌਲ ਕੇ ਉੱਪਰ ਨੂੰ ਪਾਣੀ ਟੱਪੀ ਜਾਏ ਬਾਰਿਸ਼ ਗੈਲ, ਪਰ ਡੌਲ ਨਾ ਹਿੱਲ ਜਾਏ ਵੀ ਟੁੱਟ ਜਾਏਗੀ, ਸਵਾਲ ਹੀ ਪੈਦਾ ਨਹੀਂ ਹੁੰਦਾ। ਇਸ ਅੱਧੇ ਕਿੱਲੇ ਮਾ ਆਪਣੀ ਸਵਾ ਵਾਲੀ ਹੈ ਉਹ 7301। 7301 ਕੇ ਆਪਣੇ ਪਾ 5 ਕਿੱਲੇ। ਬਾਕੀ ਉਹ ਸ੍ਰੀ ਸੁਮੋ ਕਾ ਵੀ ਬੀਜ ਵਧੀਆ ਬਾਈ, ਬਹੁਤ ਵਧੀਆ ਚੱਲ ਰਿਹਾ। ਜੋ ਲਾਈ ਵੀ ਆਪਾਂ ਨੇ, ਹੈਂ? 5 ਤਰੀਕ ਨੂੰ ਲਾਈ ਤੀ। ਹੈ ਨੀ? 5 ਤਰੀਕ ਕੀ ਲਵਾਈ ਹੈ ਬਾਈ ਉਹ। ਉਰਾ ਆਪਾਂ ਨੇ ਸ਼ੁਰੂ ਹੀ 5 ਨੂੰ ਕਰੀ ਤੀ, ਪਰਾਂ ਲਾ ਕੇ। 5 ਤਰੀਕ ਨੂੰ ਆਇਆ ਤਾ ਨੌਕਰ। ਉਦਣ ਸਿਰੇ ਸੁਰੇ ਜੇ ਸਵਾਰੇ ਤੇ ਕੇ, ਸਿਰੇ ਸੁਰੇ ਜੇ ਸਵਾਰ ਕੇ ਫਿਰ ਉਹ ਆ ਕੇ ਉਹਨਾਂ ਨੇ ਇਸੀ ਮਾ ਲਾਈ ਤੀ ਫਿਰ ਉਦਣ।
6 ਤਰੀਕ ਨੂੰ ਲੱਗੀ ਸੀ।
ਹਾਂ?
6 ਤਰੀਕ ਨੂੰ।
6 ਨੂੰ?
ਅੱਧਾ ਕਿੱਲਾ ਲਾਇਆ ਤਾ।
ਬਾਕੀ ਜੀਰੀ ਬਹੁਤ ਵਧੀਆ ਚੱਲ ਰਹੀ ਹੈ ਮੇਰੇ ਹਿਸਾਬ ਨਾਲ ਤਾਂ, ਹੈ ਨੀ? ਆਹ ਜਿੱਦਣੀ ਮੈਂ ਜੀਰੀ ਲਾਈ ਹੈ, ਮੈਂ ਦਵਾਈ ਗੇਰੀ ਹੈ, ਮੈਨੂੰ ਇੰਨਾ ਗੁੱਸਾ ਜਾ ਰਿਹਾ ਤਾ ਨਾ। ਕੁਛ ਤਾਂ ਡੱਕੇ ਜੇ ਉੱਪਰ ਵਿੱਚ ਵਿੱਚ ਊਂ ਉਖੜੇ ਵੇ ਤੇ, ਕੁਛ ਐਂ ਲੱਗ ਰਿਹਾ ਤਾ ਜਣੋ ਬਹੁਤ ਸਿੱਧੀ ਲਾਈ ਵੀ ਹੈ। ਮੈਂ ਲੇਬਰ ਵਾਲੀਆਂ ਨੂੰ ਕੱਢੀਆਂ ਗਾਲਾਂ। ਹੁਣ ਉਰੇ ਨੂੰ ਕਿਸ ਤਰ੍ਹਾਂ ਟੱਪੂਗੇ ਆਪਾਂ?
ਉਰਾਂ ਨੂੰ ਟੱਪ ਜਾਗਾ ਮਾਨ ਆਪਾਂ।
ਤਾਂ ਸੁੱਕ ਗਿਆ ਹੋਣਾ।
ਸਵੇਰੇ ਚੱਲਦੇ।
ਫਿਰ ਚੱਪਲਾਂ ਚੱਕ ਹੱਥਾਂ ਮਾ, ਪਿੱਛੇ ਨੂੰ ਹੋ, ਮੈਂ ਗੇਅਰ ਪਾ ਮਾੜਾ ਜਿਹਾ। ਹੋਰ ਚੱਪਲਾਂ ਚੱਕ ਕੇ ਹੱਥਾਂ ਮਾ ਫਿਰ, ਆਏ ਹਾਏ ਹਾਏ, ਚੱਲ ਫਿਰ ਵਿੱਚ ਨੂੰ। ਇੱਧਰ ਨੂੰ ਆ ਜਾ ਇਸ ਨੂੰ। ਡੌਲ ਕੇ ਉੱਪਰ ਨੂੰ ਪੈਰ ਧਰ ਰਿਹਾ।
ਇਹ ਪਾਣੀ ਠੀਕ ਹੈ ਹੁਣ ਤਾਂ। ਉਛਾਲ ਕਰਤੇ ਵੈਸੇ ਮੈਂ ਹੈ। ਠੀਕ ਹੈ, ਵੈਰੀ ਗੁੱਡ। ਡੱਕੇ ਡੁੱਕੇ ਲਾ ਤੇ ਮੈਂ ਆਪਾਂ ਨੇ। ਬਾਕੀ ਸਵੇਰ ਨੂੰ ਮਾਰਦੇ ਆ ਇੱਧਰ ਆਪਾਂ ਰੇਹ ਦੀ ਝੁੱਟੀ ਹੁਣ। ਇੱਧਰ ਆਪਾਂ ਘੁੰਮ ਕੇ ਆ ਗਏ ਆਪਾਂ ਪੌਦ ਵਾਲੀ ਕਿਆਰੀ ਪਾ। ਵਾਹਿਗੁਰੂ। ਵਿੱਚ ਨੂੰ ਕਿਉਂ ਹੋ ਲਿਆ ਵਾ? ਹੈਂ? ਹਾਂ, ਉਰੇ ਨੂੰ ਸੁਹਾਗਾ ਨਾ, ਸੁਹਾਗਾ ਲਾਇਆ ਮੈਂ ਲਾਗ ਨੂੰ, ਸੁਹਾਗੇ ਨੇ ਚੜ੍ਹਾ ਤੀ ਲੇਲੀ ਜੀ ਉੱਪਰ ਡੋਲ ਵਾ ਮੰਨੇ। ਕੋ ਸੰਭੂ ਨੂੰ ਕਿਹਾ ਤਾਂ ਮੈਂ ਇਹਨੂੰ ਚੌੜੀ ਜੀ ਕਰੀਂ, ਮਹਾਂ ਉਰੇ ਤੇ ਵੱਢੀ ਵੀ ਆ ਮਹਾਂ। ਹੈਂ, ਡੁੱਕੇ ਕਹਿ ਰਿਹਾ ਤਾਂ ਡੁੱਬੇ ਵੇ ਤੋਂ। ਹੈ ਨੀ? ਥੋੜਾ ਜਿਹਾ ਹਵਾ ਘੱਟ ਕਰ, ਹਵਾ ਆਪਣੀ। ਚੱਲ ਸਵੇਰ ਨੂੰ ਦੇਖਾਂਗੇ। ਹੈਂ? ਰਾਤ ਰਾਤ ਮੈਂ ਤਾਂ ਫਿਰ ਜ਼ਿਆਦਾ ਉਤਰ ਜਾਏਗਾ ਪੁੱਤ। ਹਾਂ। ਯੋ ਨਹੀਂ ਖੁਰਚਣਾ ਹੈ ਵਾ। ਨਾ। ਯੋ ਤਾਂ ਪੱਕਾ ਫਿਰ ਬਾਅਦ ਮਾ ਫਿਰ ਉਹ ਹੋ ਜਾਏਗਾ, ਡੂੰਘਾ ਹੋ ਜਾਏਗਾ, ਫਿਰ ਰੁਕਣੇ ਕਾ ਨਹੀਂ। ਪਰਾਂ ਤੇ ਵੱਢ ਕੇ ਤਾਰ ਹੋ ਜਾਏਗਾ। ਲਓ ਜੀ, ਆ ਗਏ ਆਪਾਂ ਘੁੰਮ ਕੇ ਮੋਟਰ ਪਾ। ਚਲੋ ਫਿਰ ਮਾਰੋ ਸੈਲਫ। उसमें जीरी बढ़िया चल रहा नहीं उस किल्ले में?
हाँ।
क्या चक्कर आ? <laughs> वो उस किल्ले में उसमें इक्को बीज आ।
एक बीज आ?
हाँ। और जिस दिन वो लगाया, उसमें दवाई गिरया ना मन्ने, उसी में। और साला, हैं?
इसमें कहाँ दवाई?
घास की दवाई गिरी जिस दिन मैं, जिस दिन लगाया था, घास की दवाई गिरी।
अच्छा, हाँ, हाँ, वो तो गिरी थी ना।
उस दिन जमा जी नहीं लग रहा था उसमें खेत में।
अच्छा।
हाँ।
तो?
पता नहीं। और डक्के ਵਿੱਚ उखड़ रहे थे पनीरी के भी कहीं कहीं नू।
हाँ।
और पौध भी ਵਿੱਚ ਵਿੱਚ है, इस तरह सी लग रही थी भी जणो साली में पता नहीं क्या बीमारी सी है।
ਬਹੁਤ ਠੀਕ ਤੀ ਕਿਆਰੀ ਮਾ। ਪਰ ਇਹ ਦੇਖ ਲੈ, ਇੱਕ ਨੰਬਰ ਜੀਰੀ ਆ ਉਸ ਮਾ।
वो पहला भी लगा ना।
ਪਹਿਲਾਂ ਕਿਤਨਾ ਕੁ ਲੱਗ ਗਿਆ ਫਿਰ? ਉਹ ਕਿੱਲਾ ਕਿੱਲਾ ਇਕੱਠਾ ਹੀ ਲੱਗਿਆ ਨਾ, ਇੱਕ ਦਿਨ ਦਾ ਹੀ ਫਰਕ ਆ। ਚਲੋ ਜੀ, ਚੱਲਦੇ ਹਾਂ ਆਪਾਂ ਘਰ ਨੂੰ ਹੁਣ।